5 ਲੱਖ ਰੁਪਏ ਬਾਬਾ ਜੀ ਨੂੰ ਚੜ੍ਹਾਤਾ ਇਹ। ਉਹਨੇ ਮੈਨੂੰ ਦੱਸਿਆ, ਆਸਟ੍ਰੇਲੀਆ ਤੋਂ ਫੋਨ ਆਇਆ, ਕਹਿੰਦੇ ਬਾਬਾ ਜੀ ਇੱਕਦਮ ਕਹਿੰਦੇ ਆ, ਕਹਿੰਦੇ ਇਹ ਆਪਣੀ ਭਾਈ ਮਾਇਆ ਚੱਕ ਲਈ, ਸਾਨੂੰ ਤੇਰੀ ਮਾਇਆ ਦੀ ਲੋੜ ਹੈਗੀ।
ਹਾਂਜੀ। ਹਾਂਜੀ।
ਉਹ ਕਹਿੰਦੇ ਬਾਬਾ ਜੀ, ਕਹਿੰਦੇ ਤੈਨੂੰ ਪਤਾ ਨੀ ਤੂੰ ਕਿੱਥੋਂ ਲਿਆਇਆ ਇਹ? ਉਹ ਬੰਦੇ ਨੇ ਜਦੇ ਚੱਕ ਲਈ ਮਾਇਆ। ਉਹ ਕਹਿੰਦਾ ਗੱਡੀ 'ਚ ਬੈਠ ਕੇ ਮੇਰੇ ਭਰਾ ਨੂੰ ਕਹਿਣ ਲੱਗਿਆ ਵੀ ਇਹ ਤਾਂ ਰੱਬ ਰੂਪ ਹੈ। ਉਹ ਕਹਿੰਦੇ ਆਹ ਕਿਆ, ਇਹ ਕਿੱਦਾਂ ਇਹ ਹੈ? ਕਹਿੰਦਾ ਮੈਂ ਨਾ ਕੈਨੇਡਾ ਦੇ ਵਿੱਚ ਜਿਹੜੇ ਮੇਰੇ ਕੋਲ ਮੁੰਡੇ ਕੈਸ਼ 'ਤੇ ਜਿਹੜੇ ਕੰਮ ਕਰਦੇ ਸੀ, ਕਹਿੰਦੇ ਜਿੰਨੇ ਡਾਲਰਾਂ 'ਤੇ ਮੈਂ ਉਹਨਾਂ ਤੋਂ ਸਾਈਨ ਕਰਾਉਂਦਾ ਸੀ ਨਾ, ਉਹ ਤੋਂ ਅੱਧੇ ਦਿੰਦਾ ਸੀ।
ਹਾਂਜੀ। ਹੂੰ।
ਵੀ ਜੇ ਕਿਸੇ ਤੋਂ $20 ਪਰ ਘੰਟੇ ਦੇਣੇ ਹੈ, ਸਾਈਨ ਤਾਂ $20 'ਤੇ ਕਰਾਉਣੇ, ਦੇਣੇ ਨੂੰ 10।
ਹਾਂਜੀ। ਜੀ।
ਕਹਿੰਦੇ ਬਾਬਾ ਜੀ ਨੇ ਵੀ ਕਹਿ ਤਿਆ, ਜਿਨ੍ਹਾਂ ਦੀ ਮਾਇਆ ਉਹਨਾਂ ਨੂੰ ਦੇ, ਕਹਿੰਦੇ ਇਹ ਹਾਂ ਵੀ ਇਹ ਸਾਨੂੰ ਚੜਾਉਣੀ ਹੈ ਇਹ।
ਹੂੰ।
ਇਸੇ ਤਰ੍ਹਾਂ ਨਾਲ ਮੈਨੂੰ ਬਾਪੂ ਜੀ ਕਾਲੇ ਵਾਲਾ ਨੇ ਇੱਕ ਬਚਨ ਦੱਸਿਆ, ਬਾਬਾ ਪਿਆਰਾ Singh ਜੀ ਨੂੰ ਝਾੜ Sahib ਵਾਲੇ, ਕਹਿੰਦੇ ਉਹਨਾਂ।
ਹਾਂਜੀ।